ਪ੍ਰਭ ਕੀ ਉਸਤਤ ਕਰੋ ਸੰਤ ਮੇਤ ਸਾਵਧਾਨ ਇਕਾਗਰ ਚੇਤ ਕਾਮਨਾ ਮਨ ਨੂੰ ਨਾਮ ਨਾਲ ਨਹੀਂ ਜੁੜਨ ਦੇਗੀ ਕਾਮਨਾ ਮਨ ਨੂੰ ਕੀਰਤਨ ਨਾਲ ਨਹੀਂ ਜੁੜਨ ਦੇਗੀ ਕਾਮਨਾ ਮਨ ਨੂੰ ਜਪ ਨਾਲ ਨਹੀਂ ਜੁੜਨ ਦੇਗੀ ਕਮ ਸੇ ਕਮ 24 ਘੰਟਿਆਂ ਚ ਮਨੁੱਖ ਅੱਧਾ ਘੰਟਾ ਵੀ ਅਭਿਆਸ ਕਰੇ ਕੱਲ ਤੋਂ ਸੰਕਲਪ ਕਰੇ ਕਿ ਜਿਸ ਸਮੇਂ ਮੈਂ ਨਿਤਨੇਮ ਕਰਨਾ ਹੈ ਮੈਂ ਕਾਮਨਾ ਨੂੰ ਨੇੜੇ ਆਣ ਹੀ ਨਹੀਂ ਦੇਣਾ ਉਸ ਸਮੇਂ ਤੇ ਨਹੀਂ ਆਣ ਦੇਣਾ ਰੋਜ਼ ਰੋਜ਼ ਮਨੁੱਖ ਆਪਣੀ ਕਾਮਨਾਵਾਂ ਤੋਂ ਹਾਰੇਗਾ ਹਾਰਦਾ ਹੈ ਰੋਜ਼ ਹਾਰ ਹੁੰਦੀ ਹੈ ਔਰ ਨਿਰਾਸ਼ ਹੋ ਕੇ ਫਿਰ ਮਨੁੱਖ ਸੰਕਲਪ ਕਰਨਾ ਹੀ ਛੱਡ ਦਿੰਦਾ ਠੀਕ ਹੈ ਕਾਮਨਾ ਕਰਕੇ ਹੀ ਜਪਾਂਗੇ ਕਾਮਨਾ ਕਰਕੇ ਹੀ ਕਰ ਹਰ ਮਨੁੱਖ ਆਪਣੀ ਵਾਸ਼ਨਾ ਦੇ ਹੱਥੋਂ ਹਾਰਿਆ ਹੋਇਆ ਅਰ ਮਨੋਖ ਆਪਣੀ ਕਾਮਨਾਵਾਂ ਦੇ ਹੱਥੋਂ ਆ ਰਿਹਾ ਹੈ ਕਾਮਨਾਵਾਂ ਕੀਰਤਨ ਕਥਾ ਜਪ ਨਾਲ ਜੁੜਨ ਨਹੀਂ ਦੇਂਦੀਆਂ ਕਾਮਨਾਵਾਂ ਕਈ ਦਫਾ ਮੰਦਰ ਮਸਜਿਦ ਗੁਰਦੁਆਰੇ ਆਣ ਨਹੀਂ ਦੇਂਦੀਆਂ ਕੁਝ ਵੀ ਨਹੀਂ ਕਰਨ ਦੇਂਦੀ ਕਾਮਨਾਵਾਂ ਮੰਦਰ ਮਸਜਿਦ ਆਣ ਤੋਂ ਰੋਕ ਦੇਣ ਗਿਆ ਤੇ ਜੇ ਬੰਦਾ ਆ ਗਿਆ ਥੋੜਾ ਜਿਹਾ ਸੰਕਲਪ ਉਸ ਦਾ ਪਰਗਬਲ ਹੈ ਆ ਗਿਆ ਤੇ ਕਾਮਨਾ ਕਹਿ ਗਈ ਆਪਾਂ ਵੀ ਤੇਰੇ ਨਾਲ ਹੀ ਬੈਠਣਾ ਕਿੱਥੇ ਜਾਂਦਾ ਹੈ ਜਾਂ ਗੁਰਦੁਆਰੇ ਮੈਂ ਤੈਨੂੰ ਬਾਜ਼ਾਰ ਹੀ ਲੈ ਜਾਵਾਂਗੀ ਕਾਮਨਾ ਫਿਰ ਮੰਨੋ ਲਈ ਫਿਰਦੀ ਹੈ ਕਾਹੋਂ ਫਲ ਕੇ ਇੱਛਾ ਨਹੀਂ ਬਾਛੇ ਕੇਵਲ ਭਗਤ ਕੀਰਤਨ ਸੰਗ ਰਾਚੇ ਸਮਾਜ ਰੋਜ਼ ਰੋਜ਼ ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ ਕਿਉਂ ਹਰ ਬੁਰੇ ਕਰਮ ਦੇ ਚ ਮਨ ਪੂਰਾ ਹੁੰਦਾ ਹੈ ਹਰ ਬੁਰੇ ਕਰਮ ਦੇ ਸਾਵਧਾਨੀ ਹੁੰਦੀ ਹੈ। ਹਰ ਬੁਰੇ ਕਰਮ ਵਿੱਚ ਇਕਾਗਰਤਾ ਹੁੰਦੀ ਹੈ। ਕਿਉਂ? ਖਤਰਾ ਕਾਨੂੰਨ ਦਾ, ਖਤਰਾ ਸਮਾਜ ਦਾ। ਪਕੜੇ ਜਾਵਾਂਗੇ। ਤੋਂ ਉਹਦੇ ਸੰਸਕਾਰ ਬਣ ਜਾਂਦੇ ਨੇ। ਹਰ ਬੁਰਾ ਕਰਮ ਮਨ ਦਾ ਹਿੱਸਾ ਬਣ ਜਾਂਦਾ ਹੈ। ਮਨ ਜਿਸ ਕਰਮ ਵਿੱਚ ਹੋਵੇ ਉਹੀ ਕਰਮ ਮਨ ਦੇ ਵਿੱਚ ਲਿਖਿਆ ਜਾਂਦਾ ਦੂਜਾ ਨਹੀਂ। ਜਿਹੜਾ ਭੋਜਨ ਮੈਂ ਖਾ ਲਿਆ ਮੇਰੇ ਕੰਢ ਤੋਂ ਥੱਲੇ ਗਿਆ ਮੈਂ ਪ੍ਰਵਾਨਦੇ ਆਂ। ਉਹੀ ਮੇਰੇ ਤਨ ਦਾ ਹਿੱਸਾ ਬਣਦਾ ਦੂਜਾ ਨਹੀਂ ਥਾਲੀ ਚ ਪਿਆ ਮੇਰੇ ਸਾਹਮਣੇ ਸਾਰਾ ਦਿਨ ਪਿਆ ਰਵੇ ਇਹ ਮੇਰੇ ਸਰੀਰ ਦਾ ਹਿੱਸਾ ਨਹੀਂ ਬਣੇਗਾ ਇਹ ਭੋਜਨ ਕੁਝ ਮਾਤਰਾ ਦੇ ਚ ਮੇਰੇ ਸਰੀਰ ਦਾ ਹਿੱਸਾ ਉਦੋਂ ਬਣੇਗਾ ਜਦ ਮੈਂ ਖਾ ਲਵਾਂ ਤੇ ਇਹਦੀ ਜਿਹੜੀ ਮਾਤਰਾ ਸਰੀਰ ਦੇ ਚ ਰਹਿ ਜਾਏਗੀ ਉਹੀ ਖੂਨ ਹੈ ਉਹੀ ਮਾਸ ਹੈ ਉਹੀ ਹੱਡੀਆਂ ਉਹੀ ਚਰਬੀ ਹੈ ਜਿਸ ਕਰਮ ਦੇ ਚ ਮੇਰਾ ਮਨ ਹੈ ਉਹੀ ਕਰਮ ਮੇਰੇ ਮਨ ਦੇ ਚ ਲਿਖਿਆ ਜਾਏਗਾ ਉਹਨੂੰ ਸੰਸਕਾਰ ਕਹਿੰਦੇ ਨੇ। ਔਰ ਜਿਹੜਾ ਕਰਮ ਮਨ ਕਈ ਕੇ ਪੂਰਾ ਕੀਤਾ ਉਹ ਫਿਰ ਵਿਚਾਰਾਂ ਚ ਚਲੇਗਾ ਕਿਉਂਕਿ ਮਨ ਨਾਲ ਕੀਤਾ ਹੈ। ਪੂਰੀ ਕਾਗਰਤਾ ਨਾਲ ਕੀਤਾ ਹੈ। ਇਹ ਜਿਹੜੇ ਵਿਚਾਰ ਨੇ ਇਹਨੂੰ ਹੀ ਕਹਿੰਦੇ ਨੇ ਮਥੇ ਦੇ ਲੇਖ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੜੇ ਕੀਮਤੀ ਬੋਲ ਕਾਇਆ ਕਾਗਦ ਮਨ ਪਰਵਾਲਾ ਸਿਰ ਕੇ ਲੇਖ ਨਾ ਪੜੇ ਇਹਾਣਾ ਬੜੀਆਂ ਬੜੀਆਂ ਕਿਤਾਬਾਂ ਪੜ ਲੈਂਦਾ ਹੈ ਬੜੀਆਂ ਬੜੀਆਂ ਪੋਥੀਆਂ ਪੜ ਲੈਂਦੀਆਂ ਬੜੀ ਵਿਦਿਆ ਹਾਸਲ ਕੀਤੀ ਹੈ ਬੜੀਆਂ ਬੜੀਆਂ ਡਿਗਰੀਆਂ ਹਨ ਇਹਦੇ ਕੋਲ ਬੜੇ ਬੜੇ ਪ੍ਰਮਾਣ ਪੱਤਰ ਨੇ ਪਰ ਸਾਹਿਬ ਕੇਦਰ ਮੋੜ ਦਾ ਮੋਰ ਹੈ ਸਿਰ ਦੇ ਲੇਖ ਤੇ ਪੜ ਹੀ ਨਹੀਂ ਸਕਦਾ ਉਹ ਤੇਰੀਆਂ ਕਿਤਾਬਾਂ ਪੜ ਲੈਂਦਾ ਹੈ ਸਿਰ ਦੇ ਲੇਖ ਪੜਨੇ ਨਹੀਂ ਆਉਂਦੇ ਕਾਇਆ ਕਾਗਦ ਮਨ ਪਰਵਾਣਾ ਮਨ ਪਰਵਾਣਾ ਲਿਖਿਆ ਹੋਇਆ ਲੇਖ ਹੈ ਮਨ ਨੂੰ ਪੜਨਾ ਨਹੀਂ ਆਉਂਦਾ ਇਹ ਸਿਰ ਦੇ ਲੇਖਾ ਨੂੰ ਪੜਨਾ ਨਹੀਂ ਆਉਂਦਾ ਜੋ ਸਿਰ ਦੇ ਵਿਚਾਰ ਚੱਲਦੇ ਰਹਿੰਦੇ ਨੇ ਸੋਚਣੀ ਚੱਲਦੀ ਰਹਿੰਦੀ ਏ ਯਾਦਾਂ ਚੱਲਦੀਆਂ ਰਹਿੰਦੀਆਂ ਅਗਰ ਯਾਦਾਂ ਬੁਰੀਆਂ ਚੱਲਦੀਆਂ ਪਈਆਂ ਨੇ ਲੇਖ ਬੁਰੇ ਲਿਖੇ ਵਿਚਾਰ ਗਲਤ ਚੱਲ ਰਹੇ ਨੇ ਲੇਖ ਗਲਤ ਲਿਖੇ ਗਏ ਨੇ ਸੋਚਣੀ ਗਲਤ ਚੱਲ ਰਹੀ ਹੈ ਲੇਖ ਗਲਤ ਲਿਖੇ ਗਏ ਨੇ ਮਹਾਰਾਜ ਕੰਨੇ ਕੋਈ ਪੜਦਾ ਹੀ ਨਹੀਂ ਚਲਦੇ ਪਹਿਣਾ ਲਿਖੇ ਜਾ ਰਹੇ ਨੇ ਔਰ ਅੰਦਰ ਚਲਦੇ ਪਹਿਣਾ ਖਾਦਾ ਹੋਇਆ ਭੋਜਨ ਅੰਦਰ ਖੁੰਨ ਦੇ ਰਾਹੀਂ ਚੱਲਦਾ ਹੈ ਮਨ ਦੇ ਤਲ ਤੇ ਕੀਤਾ ਹੋਇਆ ਪੂਰ ਕਰਮ ਵਿਚਾਰਾਂ ਦੇ ਚੱਲਦਾ ਰਹਿੰਦਾ ਹੈ ਚੱਲਦਾ ਰਹਿੰਦਾ ਹੈ ਕਾਇਆ ਕਾਗਦ ਮਨ ਪਰਵਾਣਾ ਸਿਰਖੇ ਲੇਖ ਨਾ ਪੜੇ ਇਆਣਾ ਧਾਰਮਿਕ ਵਿਦਵਾਨ ਅਨੁਭਵੀ ਪੁਰਸ਼ ਕਹਿ ਰਹੇ ਨੇ ਸਾਰੀ ਦੁਨੀਆ ਦਾ ਸਮਾਜਿਕ ਢਾਂਚਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ ਹਰ ਰੋਜ਼ ਉਸਤਨ ਬੁਰਾਈ ਵਧਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ ਔਰ ਹਰ ਰੋਜ਼ ਉਸਤਨ ਭਲਾਈ ਘਟਦੀ ਜਾ ਰਹੀ ਹੈ ਸਾਰੇ ਸੰਸਾਰ ਦੇ ਵਿੱਚ ਕਿਉਂ ਹਰ ਬੁਰੇ ਕਰਮ ਵਿੱਚ ਮਨ ਦੀ ਇਕਾਗਰਤਾ ਹੈ ਹਰ ਬੁਰੇ ਕਰਮ ਵਿੱਚ ਮਨੁੱਖ ਸਾਵਧਾਨ ਹੈ ਬੇਈਮਾਨੀ ਵਿੱਚ ਬੜਾ ਸਾਵਧਾਨ ਹੈ ਅਗਰ ਸਾਵਧਾਨ ਨਹੀਂ ਤੇ ਇਹਦੀ ਬੇਈਮਾਨੀ ਪਕੜੀ ਜਾਏਗੀ ਹਰ ਗਲਤ ਕਰਮ ਦੇ ਵਿੱਚ ਇਹ ਪੂਰਾ ਸਾਵਧਾਨ ਹੈ ਇਕਾਗਰ ਹੈ ਅਗਰ ਇਕਾਗਰ ਨਹੀਂ ਸਾਵਧਾਨ ਨਹੀਂ ਹੈ ਤਾਂ ਪਕੜਿਆ ਜਾਏਗਾ ਦੂਜੇ ਦੀ ਪਕੜ ਦੇ ਚ ਆ ਜਾਏਗਾ ਹਰ ਬੁਰੇ ਕਰਮ ਨੂੰ ਸਮਾਜ ਤੇ ਕਾਨੂੰਨ ਦੀ ਨਿਗਾਹ ਤੋਂ ਬਚਾ ਕੇ ਕਰਨਾ ਪੈਂਦਾ ਹੈ ਸ਼ੁਭ ਕਰਮ ਦੇ ਉੱਤੇ ਕੋਈ ਪਰਦਾ ਪਾਉਣ ਦੀ ਲੋੜ ਨਹੀਂ ਇਹ ਵੀ ਮੈਰਜ ਕਰਦੇ ਹਾਂ ਜਿਵੇਂ ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਗੰਦਗੀ ਨੂੰ ਢਕਣਾ ਪੈਂਦਾ ਹੈ ਗੰਦਗੀ ਨੂੰ ਖੁੱਲਾ ਨਹੀਂ ਰੱਖਣਾ ਪੈਂਦਾ ਢਕਣਾ ਪੈਂਦਾ ਹੈ ਲੇਕਿਨ ਫੁੱਲਾਂ ਨੂੰ ਢੱਕਣ ਦੀ ਲੋੜ ਹੈ ਕਿਸੇ ਵੀ ਸ਼ੁਭ ਕਰਮ ਨੂੰ ਛੁਪਾਉਣ ਦੀ ਲੋੜ ਹੀ ਨਹੀਂ ਲੋੜ ਹੀ ਨਹੀਂ शुभ कर्म ते फूलਾਂ ਦੀ ਤਰ੍ਹਾਂ ਉਹਨਾਂ ਦੀ ਤੇ ਮਹਿਕ ਹੈ ਸੁੰਦਰ ਨੇ ਬੜਾ ਸੁਆਪਣ ਹੈ ਠੀਕ ਹੈ ਜ਼ਮੀਨ ਦੇ ਉੱਤੇ ਭਾਵੇਂ ਫੁੱਲ ਵੱਧੇ ਜਾ ਰਹੇ ਹਨ ਮਨੁੱਖ ਦੀ ਜੀਵਨ ਦੀ ਧਰਤੀ ਦੇ ਤੇ ਕੰਡੇ ਹੀ ਕੰਡੇ ਵੱਧੇ ਜਾ ਰਹੇ ਹਨ ਫੁੱਲ ਕੋਈ ਨਹੀਂ ਐਵੀਂ ਮੈਂਸ ਕਰਦੇ ਹਾਂ ਹਕੀਕਤ ਹੈ ਬਹੁਤ ਵੱਡੀ ਸਚਾਈ ਹੈ ਸਮਾਜ ਸਾਰੀ ਦੁਨੀਆ ਦਾ ਅਨੁਭਵੀ ਪੁਰਸ਼ ਕਹਿੰਦੇ ਨੇ ਉਸ ਤਨ ਬੁਰਾ ਹੁੰਦਾ ਜਾ ਰਿਹਾ ਹੈ ਬਾਜ਼ਾਰ ਦੇ ਚ ਬੁਰਾਈ ਘਰ-ਬਾਰ ਦੇ ਚ ਬੁਰਾਈ ਗੁਸਤਾਖੀ ਮਾਫ بار-ਬਾਰ ਮਾਫ ਮਾਫੀ ਮੈਂ ਮੰਗ ਰਿਆਂ ਮੰਦਰ ਮਸਜਿਦ ਗੁਰਦੁਆਰਿਆਂ ਚ ਬੁਰਾਈ ਲੈ ਜਾਂਦੀਆਂ ਨੇ ਪੱਗਾਂ ਬਾਜ਼ਾਰ ਦੇ ਚ ਲੈ ਜਾਂਦੀਆਂ ਨੇ ਪੱਗਾਂ ਮੰਦਰ ਮਸਜਿਦ ਗੁਰਦੁਆਰਿਆਂ ਚ ਬੁਰੇ ਕਰਮ ਹੁੰਦੇ ਨੇ ਸੰਸਾਰ ਦੇ ਚ ਬੁਰੇ ਕਰਮ ਤੀਰਥਾਂ ਤੇ ਵੀ ਆਉਂਦੇ ਨੇ ਮੰਦਰਾਂ ਚ ਵੀ ਆਉਂਦੇ ਨੇ ਸਮੁੱਚਾ ਸੰਸਾਰ ਦਾ ਸਮਾਜਿਕ ਢਾਂਚਾ ਰੋਜ਼-ਰੋਜ਼ ਬੁਰਾ ਹੁੰਦਾ ਜਾ ਰਿਹਾ ਹੈ ਬੁਰਾ ਹੁੰਦਾ ਜਾ ਰਿਹਾ ਹੈ ਕਿਉਂ ਬੁਰੇ ਕਰਮ ਵਿੱਚ ਪੂਰੀ ਇਕਾਗਰਤਾ ਹੈ ਮਨ ਦਾ ਹਿੱਸਾ ਬਣ ਜਾਂਦਾ ਹੈ ਤੇ ਜਿਹੜਾ ਕਰਮ ਮਨ ਦਾ ਹਿੱਸਾ ਬਣ ਗਿਆ ਮਨ ਫਿਰ ਪ੍ਰੇਰਦਾ ਉਸ ਕਰਮ ਨੂੰ ਉਹ ਕਰਨਾ ਹੈ ਫਿਰ ਕਰਨਾ ਹੈ ਕਿਉਂਕਿ ਵਿਚਾਰਾਂ ਚ ਚੱਲਦਾ ਹੈ ਸੋਚਣੀ ਚੱਲਦਾ ਹੈ ਖਾਦਾ ਹੋਇਆ ਭੋਜਨ ਜਿਵੇਂ ਖੂਨ ਦੇ ਚੱਲਦਾ ਹੈ ਮਨ ਦੇ ਤਲ ਤੇ ਕੀਤਾ ਹੋਇਆ ਕਰਮ ਜਿਹਦੇ ਚ ਕਾਗਰਤਾ ਹੈ ਸਾਵਧਾਨੀ ਹੈ ਉਹ ਮਨ ਦੇ ਚ ਬਾਰ ਬਾਰ ਚੱਲਦਾ ਹੈ ਯਾਦ ਦੇ ਚੱਲਦਾ ਹੈ ਵਿਚਾਰਾਂ ਦੇ ਚੱਲਦਾ ਹੈ ਔਰ ਫਿਰ ਉਸ ਤੋਂ ਮਨੁੱਖ ਪ੍ਰੇਰਿਤ ਹੋ ਕੇ ਫਿਰ ਉਹੀ ਕਰਦਾ ਹੈ ਇੱਕ ਭੁੱਲ ਇੱਕ ਦਫਾ ਨਹੀਂ ਕਰਦਾ ਫਿਰ ਬਾਰ ਬਾਰ ਕਰਦਾ ਹੈ ਭੁਲਾਵੜੇ ਭੁੱਲੀ ਭੁੱਲ ਭੁੱਲ ਪਛਤਾਣੀ ਥੋੜਾ ਜਿਆ ਠੀਕ ਐ ਸਤਸੰਗੀ ਹੋਵੇ ਕਦੀ ਕਦੀ ਗਹਿਰਾ ਜਾਂਦਾ ਹੋਵੇ ਤੋ ਪਛਤਾਪ ਕਰੇਗਾ ਇਹ ਕੀ ਹੋ ਜਾਂਦਾ ਮੈਥੋ ਇਹ ਕਿਉਂ ਹੋ ਜਾਂਦਾ ਹੁਣ ਮੈਂ ਨਹੀਂ ਕਰਾਂਗਾ ਫਿਰ ਕਰਦਾ ਕਿਉਂ ਜਦ ਬੁਰਾ ਕਰਮ ਕਰਦਾ ਉਹਦੇ ਚ ਪੂਰੀ ਇਕਾਗਰਤਾ ਹੈ ਜਦ ਬਾਣੀ ਪੜਦਾ ਉਹਦੇ ਚ ਇਕਾਗਰਤਾ ਹੈ ਹੀ ਨਹੀਂ ਜਦ ਵਾਹਿਗੁਰੂ ਵਾਹਿਗੁਰੂ ਜਪਦਾ ਹੈ ਉਹਦੇ ਚ ਇਕਾਗਰਤਾ ਹੈ ਹੀ ਨਹੀਂ ਤੋ ਉਹ ਸ਼ੁਭ ਕਰਮ ਉਹ ਗੁਰਬਾਣੀ ਮੰਦ ਦਾ ਹਿੱਸਾ ਹੀ ਨਹੀਂ ਬਣਦੀ। ਕਹਿੰਦਾ ਮੈਂ ਅੱਜ ਦੋ ਸੁਖਵੰਨੀ ਸਾਹਿਬ ਦੇ ਪਾਠ ਕੀਤੇ ਨੇ। ਪਰ ਗੁਰਵਾਣੀ ਤੇ ਇਹ ਕਹਿੰਦੀ ਹੈ ਸੁਖਵੰਨੀ ਸਾਹਿਬ ਤੇ ਇਹ ਕਹਿੰਦੀ ਕਿਨ ਕਾ ਇੱਕ ਜਿਸ ਜੀਵ ਬਸਾਵੇ ਤਾਂ ਕਿ ਮਹਿਮਾ ਗਣੀ ਨਾ ਆਵੇ ਕੀਤੇ ਹੋਣਗੇ ਤੂੰ ਦੋ ਪਾਠ ਅੰਦਰ ਤੇ ਤੇਰੇ ਕਿਨ ਕਾ ਮਾਤਰ ਵੀ ਕੋਈ ਨਹੀਂ। ਜਿੰਨੇ ਚਿਰ ਤੱਕ ਮਨ ਦੀ ਪੂਰੀ ਕਾਗਰਤਾ ਨਾ ਹੋਵੇ ਸਾਵਧਾਨੀ ਨਾ ਹੋਵੇ ਉਹ ਕਰਮ ਮਨ ਦਾ ਹਿੱਸਾ ਨਹੀਂ ਬਣਦਾ ਨਹੀਂ ਬਣਦਾ ਜਦ ਸਾਰੀ ਦੁਨੀਆ ਦੇ ਵਿੱਚ ਬੜੇ ਬੜੇ ਸਤਸੰਗੀ ਇਸ ਤਰ੍ਹਾਂ ਦਾ ਪ੍ਰਸ਼ਨ ਕਰਦੇ ਨੇ ਗਿਆਨੀ ਜੀ ਕੀ ਕਰੀਏ ਸਾਵਧਾਨੀ ਇਕਾਗਰਤਾ ਇਹ ਤੇ ਬਣਦੇ ਹੀ ਨੇ ਮੈਂ ਕਿਹਾ ਬੁਰੇ ਕਰਮ ਦੇ ਸਾਵਧਾਨੀ ਇਤਨੀ ਵਰਤ ਚੁੱਕੇ ਆ ਗਲਤ ਕਰਮਾਂ 'ਚ ਸਾਵਧਾਨੀ ਇਤਨੀ ਵਰਤ ਚੁੱਕੇ ਆ ਬੜੇ ਪਰਬਲ ਸੰਸਕਾਰ ਬਣ ਗਏ ਬੜੇ ਪਰਬਲ ਸੰਸਕਾਰ ਬਣ ਗਏ ਤੇ ਜਿਵੇਂ ਬਹੁਤ ਵੱਡਾ ਛਿਪ ਜਾਜ਼ ਫੋਕਿਆਂ ਨਾਲ ਨਹੀਂ ਚੱਲੇਗਾ ਕਹਿੰਦੇ ਨੇ ਛੋਟੇ ਸਾਧਨਾਂ ਦੇ ਨਾਲ ਵੱਡੇ ਕਰਮ ਨਹੀਂ ਆਉਂਦੇ ਕੋਈ ਵੱਡਾ ਕੰਮ ਕਰਨਾ ਹੈ ਉਹਦੇ ਲਈ ਸਾਧਨ ਵੱਡਾ ਜੁਟਾਣਾ ਪੈਗਾ ਕਵੀ ਰਹੀਮ ਕਹਿੰਦੇ ਨੇ ਨਗਾਰਾ ਮੜਨਾ ਤੇ ਸੌ ਚੂਹਿਆਂ ਦੀ ਖਲ ਨਾਲ ਵੀ ਨਹੀਂ ਮੜਿਆ ਜਾ ਸਕਦਾ ਉੱਠਦੀ ਖਲ ਚਾਹੀਦੀ ਹੈ ਕਵੀ ਰਹਿਮ ਛੋਟੇ ਸਾਧਨਾ ਨਾਲ ਵੱਡਾ ਕੰਮ ਨਹੀਂ ਹੋ ਸਕਦਾ ਇਹਦੇ ਉੱਤੇ ਉਹਨਾਂ ਨੇ ਤਸ਼ਬੀਹ ਦਿੱਤੀ ਹੈ ਵੀ 100 ਚੂਆਂ ਦੀ ਚਮੜੀ ਇਕੱਠੀ ਕਰੋ ਤਾਂ ਵੀ ਨਗਾਰਾ ਨਹੀਂ ਮੜਿਆ ਜਾਏਗਾ ਇੱਕ ਉੱਠ ਕਾਫੀ ਹੈ ਨਗਾਰਾ ਮੜਿਆ ਜਾਏਗਾ ਅਕਸਰ ਨਗਾਰੇ ਉੱਠ ਦੀ ਖਲ ਨਾਲ ਮੜੇ ਜਾਂਦੇ ਨੇ ਵੱਡਾ ਕੰਮ ਵੱਡੇ ਸਾਧਨਾ ਨਾਲ ਹੋਵੇਗਾ ਇੱਕ 5 ਮਿੰਟ ਵਾਇਗਰੋ ਵਾਇਗਰੋ ਤੋਂ ਕਰ ਲਿਆ। ਜਲਦੀ ਜਲਦੀ ਕਾ ਜਿਵੇਂ ਕੱਟੀ ਦਾ ਜਪਜੀ ਸਾਹਿਬ ਪੜ ਲਿਆ ਤੇ ਫਿਰ ਜਗਾ ਜਗਾ ਕਹਿੰਦਾ ਫਿਰ ਤਾਂ ਕੀ ਕਰੀਏ ਮਨ ਤੇ ਕਾਗਰ ਨਹੀਂ ਆਉਂਦਾ ਮਨ ਤੇ ਕਾਗਰ ਨਹੀਂ ਆਉਂਦਾ। ਫੂਕਿਆਂ ਦੇ ਨਾਲ ਕਦੀ ਝਾਸ ਚੱਲਦੇ ਨੇ। ਚੂਹਿਆਂ ਦੀ ਖਲ ਨਾਲ ਕਿਦ ਰਹਿ ਨਗਾਰੇ ਮੜੇ ਜਾਂਦੇ। ਜੀ ਅੰਦਰ ਬੁਰਾਈ ਪਹਾੜ ਵਰਗੀ ਹੋ ਗਈ ਹੈ। ਬੜੀ ਪਰਵਲ ਹੋ ਗਈ ਹੈ। ਤੋਂ ਇਤਨੀ ਪਰਵਲਤਾ ਇਤਨਾ ਸਮਾਂ ਇਤਨੀ ਮਿਹਨਤ ਨਾਮ ਜਪਣ ਦੇ ਚਾਹੀਦੀ ਹੈ ਤਾਂ ਜਾ ਕੇ ਕਿਦਰੇ ਖੇਡ ਬਣੇਗੇ ਕਬੀਰ ਕਹਿੰਦੇ ਨੇ ਕੀ ਕਰੀਏ ਲੋਗਾਂ ਨੂੰ ਆਰਾਮ ਖਿਲਾਉਣਾ ਜਾਣਾ ਬੱਚਿਆਂ ਦੀ ਖੇਡ ਸਮਝੇ ਕੋਈ ਜਪਦੀ ਲੋੜ ਨਹੀਂ ਜੀ ਕੋਈ ਤਪਦੀ ਲੋੜ ਨਹੀਂ ਸਿਰਫ ਵਿਚਾਰ ਕਰੋ ਬਾਰੰਗ ਬਾਰ ਬਾਰ ਪ੍ਰਭ ਜਪੀਏ ਇਹ ਗੁਰੂ ਅਰਜਨ ਦੇਵ ਜੀ ਤੋਂ ਵੀ ਜ਼ਿਆਦਾ ਸਿਆਣੇ ਹੋ ਗਏ ਨੇ ਬਾਰ ਬਾਰ ਜਪੋ ਬਾਰ ਬਾਰ ਜਪੋ 10 ਦਫਾ ਵਾਹਿਗੁਰੂ ਆਖੋ ਚਲੋ ਇੱਕ ਦਫਾ ਚ ਥੋੜਾ ਜਿਹਾ ਮਨ ਇਕਾਗਰ ਹੋਵੇਗਾ ਜਪੀ ਜਾਓ ਜਪੀ ਜਾਓ ਮਿਹਨਤ ਕਰੀ ਜਾਓ ਜਿਸ ਵਕਤ ਮਨ ਪੂਰਾ ਹੋਇਆ ਸਾਵਧਾਨੀ ਪੂਰੀ ਹੋਈ ਇੱਕੋ ਦਫਾ ਦੇ ਵਾਹਿਗੁਰੂ ਨੇ ਵੀ ਅੰਦਰ ਕ੍ਰਾਂਤੀ ਪੈਦਾ ਕਰ ਦੇਣੀ ਦੁਨੀਆ ਬਦਲ ਕੇ ਰੱਖ ਦੇਣੀ ਹੈ ਕਿਨ ਕਾ ਇੱਕ ਜਿਸ ਜੀਵ ਸਾਵੇ ਤਾਂਖੇ ਮਹਿਮਾ ਗਨੇ ਨਾ ਆਵੇ ਸਮਾਜ ਸਾਰੇ ਦਾ ਸਾਰਾ ਸਾਰੀ ਦੁਨੀਆ ਦਾ ਬੁਰਾ ਹੁੰਦਾ ਜਾ ਰਿਹਾ ਹੈ ਇਹ ਵੀ ਮੈਂ ਅਰਜ਼ ਕਰਾਂ ਸਿਰਫ ਇੱਕ ਦੇਸ਼ ਦੀ ਗੱਲ ਨਹੀਂ ਹੈ ਕਿ ਹਰ ਬੁਰੇ ਕਰਮ ਦੇ ਚ ਮਨ ਇਕਾਗਰ ਹੈ ਔਰ ਉਹ ਪੂਰਾ ਕਰਮ ਫਿਰ ਆਦਤ ਬਣ ਗਈ ਸੁਭਾਅ ਬਣ ਗਿਆ ਕਰਮ ਸੰਸਕਾਰ ਸੁਭਾਅ ਇੱਕ ਕਰਮ ਮੈਂ ਅੱਜ ਕੀਤਾ ਹੈ ਬੁਰਾ ਉਹਦੇ ਥੋੜੇ ਜਿਹੇ ਸੰਸਕਾਰ ਬਣੇ ਨੇ ਉਹਨਾਂ ਸੰਸਕਾਰਾਂ ਨੇ ਮੈਨੂੰ ਫਿਰ ਪ੍ਰੇਰਿਆ ਮੈਂ ਫਿਰ ਕੀਤਾ ਹੈ ਸੰਸਕਾਰ ਜ਼ਰਾ ਹੋਰ ਪਰਬਲ ਬਣ ਗਏ ਨੇ ਉਹਨਾਂ ਪਰਬਲ ਸੰਸਕਾਰਾਂ ਨੇ ਮੈਨੂੰ ਫਿਰ ਪਰੇ ਰਿਹਾ ਮੈਂ ਫਿਰ ਕਹਿੰਦਾ ਸੰਸਕਾਰ ਜ਼ਰਾ ਹੋਰ ਪਰਬਲ ਬਣ ਗਏ ਨੇ ਬਾਰ ਬਾਰੋ ਕਰਮ ਰਿਪੀਟ ਕਰਦੇ ਆ ਸੁਭਾਅ ਬਣ ਜਾਂਦਾ ਹੈ ਕਹਿੰਦੇ ਨੇ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਬਦਲੇ ਜਾ ਸਕਦੇ ਨੇ ਸੁਭਾਅ ਨਹੀਂ ਬਦਲਿਆ ਜਾ ਸਕਦਾ ਸੁਭਾਅ ਨਹੀਂ ਬਦਲਿਆ ਜਾ ਸਕਦਾ ਤੁਸੀਂ ਆਖੋਗੇ ਸੁਭਾਅ ਨਹੀਂ ਬਦਲਿਆ ਜਾ ਸਕਦਾ ਇਹਦੇ ਤੇ ਇੱਕ ਦਲੀਲ ਦੇ ਇੱਕ ਮੈਂ ਸਮਾਪਤੀ ਕਰਦੇ ਆ ਸਮਾਂ ਮੇਰਾ ਹੋ ਗਿਆ ਰਾਤੀ ਹੋਵਨ ਕਾਲੀਆਂ ਸੁਪੇ ਦਾ ਸੇਵਨ ਦੇਹੋ ਬੱਗਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਪਰ ਚਟੀਆਂ ਚੀਜ਼ਾਂ ਤੇ ਚਟੀਆਂ ਹੀ ਨੇ ਇਸ ਕਾਲਖ ਦਾ ਉਹਨਾਂ ਦੇ ਉੱਤੇ ਕੋਈ ਅਸਰ ਨਹੀਂ ਜਿਹਦਾ ਸੁਭਾਅ ਸੰਤ ਬਣ ਗਿਆ ਹੈ ਕਰੋਣਾ ਦੁਸ਼ਟ ਉਹਨੋਂ ਮਿਲਣ ਉਹ ਆਪਣਾ ਸੰਤਪਣਾ ਨਹੀਂ ਛੱਡੇ